ਹੜ੍ਹ ਬਾਰੇ ਮਿੱਤਰ ਪੁੱਛ ਰਹੇ ਨੇ, ਜਾਣਕਾਰੀ ਥੋੜ੍ਹੀ ਜਿਹੀ ਹੋਰ ਦਿਓ। ਪਾਣੀ ਦਾ ਕੋਈ ਪੱਧਰ ਘਟਿਆ ਕਿ ਅਜੇ ਵੱਧ ਰਿਹਾ?
ਨਹੀਂ, ਪਾਣੀ ਦਾ ਤੇ ਵਧਿਆ ਹੀ ਹੈ ਸਰ।
ਪਰ
ਪਾਣੀ ਦਾ ਤੁਸੀਂ ਦੇਖੋ ਕਿ ਕਈ ਪਿੰਡਾਂ ਦੇ ਵਿੱਚ ਹੁਣ ਪਾਣੀ 5-5 ਫੁੱਟ ਵੀ ਚੜ੍ਹ ਗਿਆ ਮੇਰੇ ਖਿਆਲ ਦੇ ਨਾਲ।
ਹੂੰ
ਮੁੰਡਾ ਪਿੰਡ ਦੀ ਮੈਂ ਤਸਵੀਰ ਵੇਖੀ ਹੈ ਸਵੇਰੇ, ਅੱਜ ਅਖਬਾਰ 'ਚ ਲੱਗੀ ਸੀ ਕਿ ਪਾਣੀ ਦਾ ਡੋਬਾ ਜਿਹੜਾ ਚੁਫੇਰੇ ਨਜ਼ਰ ਆ ਰਿਹਾ। ਮੈਨੂੰ ਸ਼ੱਕ ਆ ਕਿ ਦੇਖੋ, ਜਿਹੜਾ ਇਹਨਾਂ ਨੇ ਟੈਸਟਿੰਗ ਦੇ ਬਹਾਨੇ ਕੱਲ੍ਹ ਪਾਣੀ ਛੱਡਿਆ, ਪਾਣੀ ਵਧੇਰੇ ਆ। ਇਹ ਮੰਨਣ ਜਾਂ ਨਾ ਮੰਨਣ, ਜਿਸ ਤਰ੍ਹਾਂ ਦੇ ਮਰਜ਼ੀ ਇਹ ਤਰਕ ਦਿੱਤੀ ਜਾਣ, ਸਾਡਾ ਸ਼ੱਕ ਆ ਕਿ ਟੈਸਟਿੰਗ ਦੇ ਬਹਾਨੇ ਹੀ ਪਾਣੀ ਇਹਨਾਂ ਨੇ ਛੱਡ ਦਿੱਤਾ।
ਹੂੰ ਜੀ
ਇਹਨਾਂ ਨੂੰ ਪਤਾ ਸੀਗਾ ਮੀਂਹ ਪਵੇਗਾ ਤੇ ਉਸ ਪਾਣੀ ਦੇ ਨਾਲ ਵੀ ਚੜ੍ਹਾਅ ਜਿਹੜਾ ਉਹ ਇਸ ਤਰ੍ਹਾਂ ਦਾ ਹੈ ਕਿ ਉਧਰ ਪਾਕਿਸਤਾਨ ਵਾਲੀ ਸਾਈਡ ਤੋਂ ਬੰਨ੍ਹ ਟੁੱਟ ਗਿਆ, ਇੱਧਰ ਫਾਜ਼ਿਲਕਾ ਵਾਲੇ ਪਿੰਡਾਂ ਦੇ ਵਿੱਚ ਵੀ ਪਾਣੀ, ਦਰਜਨ ਤੋਂ ਜ਼ਿਆਦਾ ਪਿੰਡ ਇਸ ਤਰ੍ਹਾਂ ਦੇ ਜਿਹੜੇ ਘਿਰ ਗਏ ਨੇ।
ਹੂੰ ਜੀ ਜੀ ਜੀ।
ਫਿਰ ਇਹ ਤੋਂ ਇਲਾਵਾ ਇਹੋ ਜਿਹੀ ਸਥਿਤੀ ਹੈ ਸਾਡੇ ਕਿ ਇੱਥੇ ਮੈਂ ਅੱਜ ਇੱਕ ਅਖਬਾਰ 'ਚ ਖਬਰ ਪਿਆ ਪੜ੍ਹਦਾ ਸਾਂ ਕਿ ਇੱਕ ਬੇੜੀ ਵਾਸਤੇ ਚੱਪੂ ਚਾਹੀਦੇ ਸੀ, 20 ਦਿਨ ਹੋ ਗਏ ਆ, ਉਹ 5-7 ਪਿੰਡ ਆ ਸ਼ਾਇਦ, ਤੇ ਉਹਨਾਂ ਨੂੰ ਚੱਪੂ ਹੀ ਨਹੀਂ ਮਿਲਿਆ ਬੇੜੀ ਦਾ।
ਲਓ ਦੇਖ ਲਓ, ਤਿਆਰੀਆਂ ਵੇਖ ਲਓ।
ਆ ਤੇ ਇੱਥੇ ਬੇੜੇ ਰੁੜੇ ਪਏ ਨੇ।
ਹੂੰ
ਤਾਂ ਫਿਲਹਾਲ ਦੇਖੋ, ਮਤਲਬ ਕਿ ਆ ਜਿਹੜੇ 2-3 ਦਿਨ ਹੁਣ ਮੀਂਹ ਆਪਾਂ ਦੇਖ ਹੀ ਰਹੇ ਹਾਂ, ਮੀਂਹ ਪੈਣੇ ਸਟਾਰਟ ਹੋ ਗਏ।
ਜੀ। ਆ ਇੱਥੇ ਮਿੱਤਰ ਵੀ ਦੱਸ ਰਹੇ ਨੇ, ਜਿਵੇਂ ਨਾਭੇ ਵੀ ਦੱਸ ਰਹੇ ਨੇ ਮੀਂਹ ਪੈ ਰਿਹਾ ਲਗਾਤਾਰ।
ਨਹੀਂ, ਮੈਂ ਤੇ ਤੁਹਾਨੂੰ ਦੱਸ ਦਿੱਤਾ ਸੀਗਾ ਕਿ ਇਹ ਚੀਜ਼ਾਂ ਜਿਹੜੀਆਂ ਨਿਰਭਰ ਕਰਨਗੀਆਂ ਅਗਲੇ 2-4 ਦਿਨ ਤੇ, 2-4 ਦਿਨ ਵੀ ਨਹੀਂ, 10 ਦਿਨ ਬੜੇ ਕਰੂਸ਼ਲ ਨੇ ਘੱਟੋ ਘੱਟ, ਕਿ ਜੇ ਇਹਦੇ ਵਿੱਚ ਝੜੀ ਲੱਗ ਜਾਂਦੀ ਆ, ਪਿੱਛੇ ਮੀਂਹ ਪੈ ਰਹੇ ਆ, ਪੇਸ਼ੀਨਗੋਈ ਹੋਰ ਮੀਂਹ ਪੈਣ ਦੀ ਆ, ਤਾਂ ਫਿਰ ਸਾਡੇ ਲਈ ਕਹਿ ਲਓ ਕਿ ਖਤਰਨਾਕ ਸਥਿਤੀ ਆ।
ਹੂੰ 10 ਦਿਨ ਜੀ।
ਪਰ ਉਸ ਖਤਰਨਾਕ ਸਥਿਤੀ ਦੇ ਵਿੱਚ ਬਹੁਤੀ ਆਸ ਸਰਕਾਰ ਤੋਂ ਆਪਾਂ ਨਹੀਂ ਰੱਖ ਸਕਦੇ। ਠੀਕ ਆ, ਸਹਿੰਦੇ ਸਹਿੰਦੇ ਕੰਮ ਉਹ ਵੀ ਕਰ ਦੇਣਗੇ, ਪਰ ਬਹੁਤੀ ਆਸ ਹੈ ਨਹੀਂ ਜੀ।
ਹੂੰ ਜੀ ਜੀ ਜੀ। ਆ ਇੱਕ ਕਮੈਂਟ ਆਪਾਂ ਤਰਸੇਮ ਭੁੱਲਰ ਜੀ ਹੋਰਾਂ ਦਾ ਜ਼ਰੂਰ ਪੜ੍ਹਦੇ ਨੇ ਜੀ। ਇਹ ਕਹਿੰਦੇ ਕਿ ਪੰਜਾਬ ਗਵਰਨਮੈਂਟ ਕਹਿੰਦੀ ਹੈ ਕਿ ਜਦੋਂ ਪਾਣੀ 10 ਫੁੱਟ ਹੋਇਆ ਤੇ ਫਿਰ ਕਿਸ਼ਤੀਆਂ ਦੇਵਾਂਗੇ। 10 ਫੁੱਟ ਤੇ ਪਾਣੀ ਬਹੁਤ ਜ਼ਿਆਦਾ ਹੁੰਦਾ ਜੀ, ਤੇ ਉਦੋਂ ਫਿਰ ਦਿਓ ਤੇ
ਹਾਂ, ਨਹੀਂ ਫਿਰ ਲੋੜ ਕੀ ਆ? ਫਿਰ 10 ਫੁੱਟ 'ਚ ਕੀ ਹੈ ਕਿ ਜਿਹੜੇ ਮੁਰਦੇ ਉੱਤੇ ਆ ਜਾਣਗੇ, 10 ਫੁੱਟ ਤੇ ਬੰਦੇ ਨੇ ਡੁੱਬਣਾ ਹੀ ਆ, ਤੇ ਉਹ ਚੁੱਕ ਕੇ ਬੇੜੀਆਂ 'ਚ ਤੇ ਸਿਵਿਆਂ 'ਚ ਸੁੱਟ ਆਇਓ।
ਡੁੱਬ ਹੀ ਜਾਣਾ ਬਿਲਕੁਲ। ਹੂੰ ਜੀ।
ਠੀਕ ਹੈ ਨਾ ਜੀ? ਤੇ ਆਪਦੀਆਂ ਬੇੜੀਆਂ ਨੂੰ ਵੀ ਅੱਗ ਲਾਇਓ, ਇੰਨੇ ਬਹਾਨੇ ਚੱਜ ਦੀਆਂ ਹੀ ਲੈ ਲਓ। ਫਿਰ ਆਹੀ ਕਹਿ ਸਕਦੇ ਅੱਗੇ, ਹੋਰ ਕੀ ਕਹਿ ਸਕਦੇ?
ਆ ਫਿਰ ਜੇ ਜਿਉਂਦਿਆਂ ਦੇ ਕੰਮ ਨਹੀਂ ਆ ਸਕਦੀਆਂ ਤਾਂ ਫਿਰ ਉਹਨਾਂ ਦਾ ਕਰਨਾ ਵੀ ਕੀ ਆ।
ਹਾਂਜੀ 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 ਹਾਂਜੀ।
ਜੀ ਬਿਲਕੁਲ ਮਿੰਟੂ ਜੀ। ਖੈਰ।
ਨਹੀਂ, ਮੈਨੂੰ ਨਾ ਪਲੀਜ਼, ਮੈਂ ਉਹ ਗੱਲ ਕਰ ਰਿਹਾ ਸੀਗਾ ਕਿ ਮਲੂਕ ਸਿੰਘ ਦੇ ਮਸਲੇ ਤੇ ਮੈਨੂੰ 1-2 ਦਿਨ ਤੋਂ ਮੈਸੇਜ ਕਰ ਰਹੇ ਨੇ ਉਹ ਜਨਾਬ ਇੱਕ ਪਟਿਆਲੇ ਤੋਂ ਢਿੱਲੋਂ ਸਾਹਿਬ, ਤਾਂ ਪਲੀਜ਼ ਸਾਨੂੰ ਜਾਂ ਤਾਂ ਖੁੱਲ੍ਹ ਕੇ ਕੋਈ ਗੱਲ ਦੱਸੀ ਜਾਵੇ, ਤੇ ਜੇ ਕੋਈ ਸੱਜਣ ਕਿਸੇ ਦੀ ਪਰਸਨਲੀ ਇਮਦਾਦ ਕਰਨੀ ਚਾਹੁੰਦਾ, ਅਸੀਂ ਕਿਸੇ ਨੂੰ ਨਾ ਰੋਕਦੇ ਹਾਂ ਜੀ, ਠੀਕ ਹੈ ਨਾ?
ਹੂੰ
ਨਾ ਕਿਸੇ ਨੂੰ ਅਸੀਂ ਇੱਦਾਂ ਕਦੇ ਕਿਹਾ ਵੀ ਆ ਕਿ ਫਲਾਣੇ ਨੂੰ ਕਰ ਦਿਓ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਨਾ ਵੀ ਅਸੀਂ ਕਿਸੇ ਨੂੰ ਰੋਕਿਆ ਨਹੀਂ ਹੈ।
ਜੀ। ਉਹ ਹਾਂਜੀ। ਹੂੰ
ਤੁਸੀਂ ਆਪਸ ਦੇ ਵਿੱਚ ਕੀ ਲੈਣ ਦੇਣ ਕਰਦੇ ਹੋ? ਤਾਂ ਪਲੀਜ਼ ਇੱਕ ਮੈਂ ਹੋਰ ਬੇਨਤੀ ਕਰ ਦੇਵਾਂ ਕਿ ਕਿਸੇ ਨਾਲ ਵੀ ਤੁਹਾਡੀ ਕੋਈ ਪ੍ਰਾਈਵੇਟ ਗੱਲਬਾਤ ਹੋਈ ਹੈ ਤਾਂ ਉਹਨੂੰ ਫਾਰਵਰਡ ਨਾ ਕਰਿਆ ਕਰੋ ਯਾਰ।
ਜੀ।
ਮੈਨੂੰ ਸੁਨੇਹੇ 'ਚ ਅੱਗੇ ਇੱਕ ਦੂਜੇ ਦੇ, ਸੋ ਮੈਨੂੰ ਉਹ ਚੀਜ਼ ਠੀਕ ਨਹੀਂ ਲੱਗਦੀ। ਅਸੀਂ ਨਾ ਇੱਦਾਂ ਕਰਦੇ ਹਾਂ ਜੀ, ਨਾ ਠੀਕ ਨਹੀਂ ਲੱਗਦਾ ਐਥੀਕਲੀ।
ਹੂੰ
ਉਹ ਮੇਰੀ ਬੇਨਤੀ ਗੁਜ਼ਾਰਿਸ਼ ਹੈ ਕਿ ਜੇ ਮਲੂਕ ਸਿੰਘ ਦੀ, ਕਿਉਂਕਿ ਉਹਨਾਂ ਦਾ ਨੁਕਸਾਨ ਹੋਇਆ ਕੋਈ ਪਰਸਨਲੀ, ਉਹਨਾਂ ਦੀ ਕੋਈ ਫਸਲ ਮਰੀ ਹੈ ਜੀ, ਤੇ ਚਲੋ ਕੋਈ ਕਰਦਾ ਕੋਈ ਦੋਸਤੀ ਯਾਰੀ 'ਚ, ਕੋਈ ਦਿਆਨਤਦਾਰੀ 'ਚ, ਤੇ ਮੈਂ ਤਾਂ ਆਪ ਕਿਹਾ ਸੀਗਾ ਕਿ ਜੇ ਸਾਡੇ ਲਾਇਕ ਕੋਈ ਸੇਵਾ ਹੈ ਤੇ ਦੱਸੋ ਜੀ, ਕੋਈ ਗੱਲ ਨਹੀਂ, ਜਿੰਨੀ ਕੁ ਆਪਦੀ ਪਰਸਨਲ ਕਪੈਸਿਟੀ 'ਚ ਹਾਜ਼ਰ ਹੈ ਯਾਰ, ਕਿੱਡੀ ਕੁ ਗੱਲ ਹੈ ਪੰਜੇ ਤੋਂ।
ਜੀ ਜੀ ਜੀ। ਹੂੰ ਹੂੰ। ਜੀ, ਤੇ ਬਿਲਕੁਲ ਕਰ ਵੀ ਦੇਣੀ ਚਾਹੀਦੀ ਹੈ। ਬਾਕੀ ਸਾਰੇ ਦੋਸਤਾਂ ਕੋਲ ਲਗਭਗ ਉਹਨਾਂ ਦਾ ਕੰਟੈਕਟ ਨੰਬਰ ਵੀ ਮੈਨੂੰ ਲੱਗਦਾ ਹੋਣਾ ਹੀ ਹੈ, ਉਹਨਾਂ ਦਾ ਜਿਹੜਾ ਸਰਕਲ ਕਾਫੀ ਹੈ ਇੱਥੇ, ਕਾਫੀ।
ਹਾਂਜੀ ਹਾਂਜੀ, ਉਹ ਆਪ ਵੀ ਦਿਲਦਾਰ ਬੰਦਾ, ਉਹਨੇ ਆਪ ਹੀ ਦੱਸ ਦੇਣਾ, ਕੋਈ ਗੱਲ ਨਹੀਂ।
ਹਾਂ ਜੀ, ਕਾਫੀ ਵੱਡਾ ਸਰਕਲ ਹੈ ਬਾਈ ਹੋਰਾਂ ਦਾ ਵੀ ਇੱਥੇ, ਦੋਸਤ ਮਿੱਤਰ ਉਹਨਾਂ ਦੇ ਕਾਫੀ ਜਾਣਕਾਰ ਵੀ ਨੇ। ਤੇ ਚਲੋ ਕੰਟੈਕਟ ਨੰਬਰ ਵਗੈਰਾ ਵੀ ਤੁਹਾਡੇ ਕੋਲ ਹੋਣਗੇ, ਜੇ ਕਿਸੇ ਕੋਲ ਜਾਣਕਾਰੀ ਹੈ ਉਹਨਾਂ ਬਾਰੇ ਜਾਂ ਫਿਰ ਕੋਈ ਮਦਦ ਕਰਨੀ ਚਾਹੁੰਦਾ ਤੇ ਤੁਸੀਂ ਕਰ ਸਕਦੇ ਹੋ। ਖੈਰ ਇਹ ਮਸਲਾ ਤਾਂ ਹੈ ਜੀ ਆਪਣੇ ਪਾਣੀ ਵਾਲਾ ਮਸਲਾ, ਫਸਲਾਂ ਮਰ ਜਾਂਦੀਆਂ ਨੇ ਉਦੋਂ ਸਰਕਾਰਾਂ ਤੇ ਬਹੁਤਾ ਲੈਂਦੀਆਂ ਨਹੀਂ ਸਾਰ, ਆਪਸੀ ਹੁੰਦਾ ਕਿ ਇੱਧਰ ਉੱਧਰ ਕੋਈ ਕਿਸੇ ਦੀ ਮਦਦ ਕਰਦੇ ਤੇ ਇੱਕ ਵਾਰੀ ਮਾੜਾ ਟਾਈਮ ਨਿਕਲ ਜਾਂਦਾ ਮਿੰਟੂ ਜੀ, ਫਿਰ ਚਲੋ ਬੰਦਾ ਤੁਰਦਾ ਰਹਿੰਦਾ, ਇਹੋ ਜ਼ਿੰਦਗੀ ਦਾ ਹਿਸਾਬ ਕਿਤਾਬ ਵੀ ਇਹੋ ਹੀ ਹੈ।
ਨਹੀਂ, ਦੇਖੋ, ਜ਼ਿੰਦਗੀ ਹੋਰ ਚੀਜ਼ ਹੈ, ਆਰਥਿਕਤਾ ਹੋਰ ਚੀਜ਼ ਹੈ।
ਹੂੰ।
ਕਹਿ ਦੇਣੀਆਂ ਗੱਲਾਂ, ਇਹ ਕਹਿ ਲਓ ਕਿ ਮੋਟੀਵੇਸ਼ਨਲ ਸਪੀਕਰ ਕਹਿ ਜਾਂਦੇ ਆ ਜਾਂ ਅਸੀਂ ਰਸਮੀ ਕਹਿ ਦਿੰਦੇ ਆ। ਸਰ, ਜ਼ਿੰਦਗੀ ਆਰਥਿਕਤਾ ਦੇ ਨਾਲ ਹੀ ਚੱਲਦੀ ਹੈ।
ਹੂੰ।
ਜਿਸ ਬੰਦੇ ਦੀ ਆਰਥਿਕਤਾ ਜ਼ਮੀਨ ਨਾਲ ਜੁੜੀ ਹੈ, ਉਹਦੇ ਲਈ ਇਹ ਸ਼ਬਦ ਮਾਇਨੇ ਨਹੀਂ ਰੱਖਦੇ।
ਜੀ।
ਉਹਦੇ ਲਈ ਆਰਥਿਕਤਾ ਹੀ ਮਾਇਨੇ ਰੱਖਦੀ ਹੈ ਕਿ ਜੇ ਆਰਥਿਕ ਨੁਕਸਾਨ ਹੋਇਆ ਸਰ, ਮਤਲਬ ਕਿ ਠੀਕ ਹੈ, ਗਰੀਬ ਬਹੁਤ ਸੰਤੁਸ਼ਟ ਰਹਿੰਦਾ, ਪਰ ਗਰੀਬ ਉਦੋਂ ਵੀ ਸੰਤੁਸ਼ਟ ਹੁੰਦਾ ਜਿੱਦਣ 500 ਦੀ ਜਗ੍ਹਾ ਕਿਤੇ ਉਹਨੂੰ 700 ਕਮਾਈ ਹੋ ਜਾਵੇ।
ਹੂੰ। ਬਿਲਕੁਲ।
ਉਹਦੀ ਆਰਥਿਕਤਾ ਦੀ ਖੁਸ਼ੀ ਉਸ ਖੁਸ਼ੀ ਨੂੰ ਦੂਣ ਸਵਾਇਆ ਕਰ ਦਿੰਦੀ ਹੈ।
ਦੂਣ ਸਵਾਇਆ ਕਰਦੀ ਹੈ।
ਸੋ ਮੇਰੇ ਕਹਿਣ ਦਾ ਮਤਲਬ ਇਹ ਆ ਕਿ ਸਾਡੇ ਲੀਡਰ ਇਹ ਨਹੀਂ ਕਰਵਾ ਸਕੇ। ਕਾਸ਼ ਕੋਈ ਚੰਗਾ ਲੀਡਰ, ਕੋਈ ਨੌਜਵਾਨ ਲੀਡਰ, ਕੋਈ ਪੜ੍ਹਿਆ ਲਿਖਿਆ ਲੀਡਰ ਮਿਲ ਜਾਵੇ ਤਾਂ ਕਰਵਾ ਸਕਦਾ ਹੈ
ਹੂੰ।
ਕਿ ਬਈ ਸਾਡੇ ਸਟੇਟ ਨੂੰ ਇੱਕ ਸਪੈਸ਼ਲ ਦਰਜਾ ਦੇ ਕੇ ਕਿ ਇਹਦੇ ਦਰਿਆ ਜਿਹੜੇ ਆ, ਇਹ ਦਰਿਆਈ ਧਰਤੀ, ਛੋਟਾ ਜਿਹਾ ਇਹ ਖਿੱਤਾ ਹੈ, ਛੋਟਾ ਜਿਹਾ ਸਟੇਟ ਆ, ਤੇ ਇਹਦੇ ਦਰਿਆ ਜਿਹੜੇ ਉਹ ਜਾਂਦੇ ਹੀ ਬਾਰਡਰ ਦੇ ਨਾਲ ਆ, ਤੇ ਜਿਹੜੇ ਬਾਰਡਰ ਦੇ ਏਰੀਏ ਦੇ ਲੋਕ ਆ ਉਹ ਤੇ ਸਰ ਆਰਥਿਕ ਤੌਰ ਤੇ ਝੰਬੇ ਪਏ।
ਜੀ।
ਜਿਹਦੀ ਤਾਰੋਂ ਪਾਰ ਪੈਲੀ ਉਹ ਵੀ ਝੰਬਿਆ ਪਿਆ, ਜਿਹਦੀ ਇੱਧਰ ਦਰਿਆ ਦੇ ਨਾਲ ਲੱਗਦੀ ਉਹ ਵੀ ਝੰਬਿਆ ਪਿਆ, ਜਿਹਦੀ ਮੰਡ 'ਚ ਆ ਉਹ ਵੀ ਝੰਬਿਆ ਪਿਆ ਸਰ।
ਹੂੰ। ਜੀ।
ਤਾਂ ਅਸੀਂ ਇੱਕ ਕੋਈ ਸਰਕਾਰੀ ਪੱਧਰ ਤੇ, ਕੇਂਦਰੀ ਪੱਧਰ ਤੇ ਕਹਿ ਰਿਹਾ ਮੈਂ ਕਿ ਕੋਈ ਐਸਾ ਇੱਕ ਜਮ੍ਹਾਂ ਪੂੰਜੀ ਦਾ ਕੋਸ਼ ਰੱਖੀਏ ਜਨਾਬ ਕਿ ਜਿਹੜਾ ਇਹਨਾਂ ਨੂੰ ਫੌਰੀ ਤੌਰ ਤੇ ਕੰਪਨਸੇਟ ਕੀਤਾ ਜਾਵੇ।
ਬਿਲਕੁਲ।
ਸੋ ਇਹ ਗੱਲਾਂ ਕਹਿਣ ਵਾਲੀਆਂ ਹੁੰਦੀਆਂ ਨੇ ਕਿ ਜ਼ਿੰਦਗੀ ਚੱਲਣ ਦਾ ਨਾਮ ਹੈ, ਪਰ ਜ਼ਿੰਦਗੀ ਚੱਲੇ ਕਾਹਦੇ ਨਾਲ?
ਹੂੰ।
ਤੁਹਾਡੇ ਸਕੂਟਰ 'ਚ ਤੇਲ ਹੀ ਹੈ ਨਹੀਂ ਕਿ ਫੂਕਾ ਮਾਰ ਕੇ ਕਿੱਥੋਂ ਤੱਕ ਲੈ ਜਾਓਗੇ ਜਾਂ ਤਾਂ ਗੱਲ ਇਹ ਹੈ ਕਿ ਬੱਚੇ ਨੇ ਖਾਣ ਨੂੰ ਮੰਗਣਾ ਹੈ, ਪਹਿਨਣ ਨੂੰ ਮੰਗਣਾ ਹੈ, ਤੁਹਾਡੀਆਂ ਆਂਦਰਾਂ ਨੇ ਰੋਟੀ ਮੰਗਣੀ ਹੈ, ਤੁਸੀਂ ਉਹ ਪੇਟ ਤੇ ਗੰਢ ਬੰਨ੍ਹ ਲੋਗੇ, ਬੱਚੇ ਨੂੰ ਕੀ ਦਿਓਗੇ?
ਹੂੰ। ਜੀ। ਹੂੰ।
ਠੀਕ ਹੈ ਨਾ? ਵਾਰ-ਵਾਰ ਉਜੜਨਾ, ਵਾਰ-ਵਾਰ ਵਸੇਬਾ, ਇਹ ਬਹੁਤ ਖਤਰਨਾਕ ਹੈ ਸਰ।
ਜੀ ਬਿਲਕੁਲ ਮਿੰਟੂ ਜੀ, ਇਹ ਉਹੀ ਜ਼ਮੀਨੀ ਸੱਚ ਹੈ ਤੇ ਉਹ ਜ਼ਮੀਨੀ ਜ਼ਰੂਰਤਾਂ ਵੀ ਨੇ। ਖੈਰ ਸਮਾਂ ਆਪਣਾ ਹੋ ਗਿਆ, ਛੁੱਟੀ ਲੈਂਦੇ ਹਾਂ ਆਪਾਂ ਦੋਸਤਾਂ ਤੋਂ। ਦੁਆਵਾਂ ਇਹ ਕਰਦੇ ਹਾਂ ਕਿ ਬਈ ਕਿਸੇ ਨੂੰ ਬਹੁਤੀ ਜ਼ਰੂਰਤ ਨਾ ਪਵੇ। ਸੱਚੀ ਇਹ ਜਿਹੜੀਆਂ ਜ਼ਰੂਰਤਾਂ ਹੁੰਦੀਆਂ ਨੇ ਜਾਂ ਇਹ ਲੋੜਾਂ ਹੁੰਦੀਆਂ ਨੇ ਜਾਂ ਇਹ ਜਿਹੜੇ ਹਾਲਾਤ ਹੁੰਦੇ ਨੇ, ਉਹ ਬੰਦੇ ਨੂੰ ਝੰਜੋੜ ਕੇ ਤੋੜ ਕੇ ਤਾਂ ਰੱਖਦੇ ਹੀ ਆ, ਪਰ ਫਿਰ ਵੀ ਮਿੰਟੂ ਜੀ ਆਪਾਂ ਛੱਡ ਨਹੀਂ ਸਕਦੇ ਗੱਲ ਨੂੰ। ਆਪਾਂ ਇਹ ਉਮੀਦ ਰੱਖਦੇ ਹਾਂ ਕਿ ਚਲੋ ਇੱਕ ਪਿੱਛੇ ਡਿੱਗ ਪੈਂਦਾ ਤੇ ਦੋ ਨਾਲ ਤੁਰੇ ਜਾਂਦੇ, ਉਹਨੂੰ ਉਠਾ ਲੈਂਦੇ ਵੀ ਚੱਲ ਕੋਈ ਗੱਲ ਨਹੀਂ, ਅੱਜ ਟਾਈਮ ਔਖਾ ਹੈ ਤੇ ਕੱਲ੍ਹ ਨੂੰ ਚੰਗਾ ਵੀ ਆਏਗਾ। ਇਸੇ ਤਰ੍ਹਾਂ ਬੰਦਾ ਤੁਰਿਆ ਜਾਂਦਾ ਹੈ। ਜੇ ਹਾਰ ਮੰਨ ਜੇ ਤੇ ਖੜ੍ਹ ਜੇ ਤੇ ਫਿਰ ਜਿਹੜੇ ਨਾਲ ਤੁਹਾਡੇ ਜੁੜੇ ਆ, ਤੁਹਾਡੇ ਬੱਚੇ ਨੇ, ਤੁਹਾਡਾ ਪਰਿਵਾਰ ਹੈ, ਤੁਸੀਂ ਮੁੱਢ ਹੋ, ਤੁਸੀਂ ਡਿੱਗ ਕੇ ਬਹਿ ਜਾਓਗੇ ਤੇ ਫਿਰ ਉਹਨਾਂ ਨੂੰ ਕੌਣ ਤੋਰੇਗਾ ਨਾ।
ਨਹੀਂ ਨਹੀਂ, ਡਿੱਗਣਾ ਨਹੀਂ, ਉਹ ਤੇ ਚਲੋ ਉਹ ਚੀਜ਼ਾਂ ਚੱਲਦੀਆਂ ਨੇ, ਪਰ ਬੰਦਾ ਅੰਦਰੋਂ ਤੇ ਜ਼ਰੂਰ ਡਿੱਗਿਆ ਹੁੰਦਾ ਹੈ, ਅੰਦਰੋਂ ਜ਼ਰੂਰ ਡਿੱਗ ਪੈਂਦਾ।
ਹੂੰ। ਇਹ ਤੇ ਹੈ ਜੀ, ਇਹ ਤੇ ਸੱਚ, ਇਹ ਤੇ ਸੱਚ ਹੈ।
ਇਹ ਆਪਾਂ ਜੇ ਕਹੀਏ ਕਿ ਬੰਦਾ ਡਿੱਗ ਨਹੀਂ ਸਕਦਾ, ਨਹੀਂ, ਅੰਦਰੋਂ ਡਿੱਗ ਪੈਂਦਾ ਜੀ।
ਹੂੰ।
ਆਹ ਇੱਕ ਸ਼ਖਸ ਦੱਸ ਰਿਹਾ ਸੀਗਾ ਕਿ ਮੇਰੇ 2 ਟਰਾਲੇ ਦੇ 3 ਟਾਇਰ ਗਿੱਟੀਆਂ ਲੱਗ ਗਈਆਂ, ਗਿੱਟੀਆਂ ਹੁੰਦਾ ਪੱਥਰ ਲੱਗ ਜਾਂਦਾ ਤੇ ਟਾਇਰ ਦਾਗੀ ਹੋ ਜਾਂਦੇ।
ਜੀ। ਹਾਂਜੀ।
ਤਾਂ ਕਹਿੰਦੇ ਮੈਂ 2 ਦਿਨ ਰੋਟੀ ਨਹੀਂ ਸਵਾਦ ਲੱਗੀ, ਕਿਉਂਕਿ ਇੱਕ ਟਾਇਰ ਦੇਖ ਲਓ ਕਿੰਨੇ ਦਾ, ਖੜੇ ਪੈਰ ਕੋਈ 60-70 ਦਾ ਘਾਟਾ ਹੋ ਗਿਆ ਤੇ ਇੰਨੇ ਦੀ ਕਿਸ਼ਤ ਚੜ੍ਹੀ ਆਉਂਦੀ ਹੈ ਮਹੀਨੇ ਦੀ, ਤੇ ਇੰਨੇ ਘਰ ਦੇ ਖਰਚੇ ਆ, ਤੇ ਮੌਨਸੂਨ 'ਚ ਟਰੱਕਿੰਗ ਸੈਕਟਰ 'ਚ ਮੰਦਾ ਹੁੰਦਾ ਹੈ, ਕਿੱਧਰ ਜਾਊਗਾ ਸਰ ਬੰਦਾ, ਕਿਵੇਂ ਖੜਾ ਰਹੂਗਾ?
ਹੂੰ। ਜੀ। ਹੂੰ। ਬਿਲਕੁਲ।
ਬੰਦਾ ਡਿੱਗਦਾ ਜ਼ਰੂਰ ਹੈ। ਹਾਂ, ਮੈਂ ਨਹੀਂ ਕਹਿੰਦਾ ਕਿ ਡਿੱਗੇ ਰਹੋ, ਪਰ ਬਹੁਤ ਔਖਾ ਹੈ ਜੀ। ਆਰਥਿਕਤਾ ਹੀ ਬੰਦੇ ਦੀ ਖੁਸ਼ੀ ਹੈ, ਇਹੀ ਜ਼ਿੰਦਗੀ ਹੈ।
ਜੀ। ਜੀ ਜੀ, ਬਿਲਕੁਲ ਬਿਲਕੁਲ। ਰੋਟੀ ਦੀ ਮਜਬੂਰੀ ਬਹੁਤ ਕੁਝ ਕਰਵਾ ਦਿੰਦੀ ਹੈ। ਬਿਲਕੁਲ ਰਜਿੰਦਰ ਜੀ, ਤੇ ਜਾਂਦੇ ਜਾਂਦੇ ਕਮੈਂਟ ਬਾਈ ਹੋਰਾਂ ਦਾ ਆਪਾਂ ਪੜ੍ਹ ਦਿੰਦੇ ਹਾਂ ਜੀ। ਚਲੋ ਇਹ ਵੀ ਖੁਸ਼ ਹੋ ਜਾਣਗੇ। ਜੋਨੀ ਸਿੰਘ ਜੀ ਇਹ ਕਹਿ ਰਹੇ ਨੇ ਕਿ ਮਿੰਟੂ ਵੀਰ ਜੀ ਕਹਿੰਦੇ ਜਗਦੀਪ ਧਨਖੜ ਹੋਰਾਂ ਦਾ ਪਤਾ ਲੱਗਿਆ, ਕਹਿੰਦੇ ਕਦੇ ਨਹੀਂ।
ਉਹਦਾ ਕੋਈ ਪਤਾ ਨਹੀਂ ਲੱਗਿਆ ਨਹੀਂ ਤੇਰੇ ਵਿਆਹ ਤੋਂ ਬਾਅਦ ਕੁੜੇ। ਲਾਭ ਹੀਰੇ ਨੇ ਇੱਕ ਗਾਣਾ ਗਾਇਆ ਸੀ ਤੇ ਉਹਨੂੰ ਇੱਧਰ ਨਹੀਂ ਜੋੜਨਾ ਕਿ ਉਹਦਾ ਕੋਈ ਪਤਾ ਨਹੀਂ ਲੱਗਿਆ ਨਹੀਂ ਤੇਰੇ ਵਿਆਹ ਤੋਂ ਬਾਅਦ ਕੁੜੇ।
ਹੂੰ।
ਤੇ ਜਦੋਂ ਮੈਂ ਗਾਣਾ ਉਹ ਇੱਕ ਬੱਸ 'ਚ ਆਉਂਦਿਆਂ ਸੁਣਿਆ ਪਹਿਲੀ ਵਾਰੀ ਜ਼ਿੰਦਗੀ 'ਚ, ਤੇ ਮੈਨੂੰ ਤੇ 2 ਘੰਟੇ ਸਮਝਣ 'ਚ ਹੀ ਲੱਗ ਗਏ ਵੀ ਯਾਰ ਬੰਦਾ ਗਿਆ ਕਿੱਧਰ ਹੋਊਗਾ, ਉਹਦਾ ਪਤਾ ਕੋਈ ਨਹੀਂ ਲੱਗਿਆ ਹੈ।
ਹੂੰ।
ਮੈਂ ਤਾਂ ਉੱਧਰ ਹੀ ਖੁੱਭ ਗਿਆ, ਬੰਦਾ ਬੜਾ ਸੈਂਸਟਿਵ ਆ ਮੈਂ, ਜਿੱਧਰ ਖੁੱਭ ਜਾਵਾਂ।
ਜੀ।
ਤੇ ਉਹ ਲਾਭ ਹੀਰੇ ਨੂੰ ਮੈਂ ਪੁੱਛੂੰਗਾ ਜੇ ਕਿਤੇ ਮਿਲਿਆ ਬਾਈ ਕਦੇ ਜ਼ਿੰਦਗੀ 'ਚ ਕਿ ਯਾਰ ਬਾਈ ਉਹ ਗਾਣੇ 'ਚ ਜਿਹੜਾ ਬੰਦਾ ਸੀ ਉਹ ਲੱਭਿਆ ਕਿ ਨਹੀਂ ਦੁਬਾਰਾ, ਹਨਾ ਜੀ?
ਲੱਭਿਆ ਕਿ ਨਹੀਂ ਲੱਭਿਆ ਜੀ।
ਸਾਨੂੰ ਤਾਂ ਤੂੰ ਜਵਾਨੀ 'ਚ ਹੀ ਇੱਕ ਸਵਾਲ ਪਾਇਆ ਤੇ ਅੱਜ ਤੱਕ ਹਨਾ ਵੀ ਹੱਲ ਨਹੀਂ ਹੋਇਆ, ਕਿ ਤੁਹਾਡੇ ਤੋਂ ਹੋ ਗਿਆ।
ਹੱਲ ਨਹੀਂ ਹੋਇਆ ਸਾਡੇ ਤੋਂ।
ਸੋ ਗੱਲ ਇਹ ਆ ਕਿ ਜਨਾਬ ਇਹ ਜਿਹੜੀ ਅਸਲ ਦੇ ਵਿੱਚ ਧਨਖੜ ਵਾਲੀ ਗੱਲ ਆ ਨਾ ਬਈ, ਤਾਂ ਉਦਣ ਵੀ ਆਪਾਂ ਗੱਲ ਕੀਤੀ ਸੀ ਕਿ ਮਜ਼ਾਕ ਆਪਣੀ ਜਗ੍ਹਾ ਤੇ ਹੈ ਜਨਾਬ, ਪਰ ਧਨਖੜ ਕਿਉਂ ਨਹੀਂ ਬੋਲ ਰਹੇ?
ਹੂੰ।
ਇਹ ਚਾਈਨਾ ਮਾਡਲ ਤਾਂ ਨਹੀਂ ਆ ਗਿਆ? ਉੱਥੇ ਫਲਾਣਾ ਬੋਲਿਆ ਜਿਨਪਿੰਗ ਦੇ ਉਲਟ, ਗਾਇਬ। ਫਲਾਣੇ ਬੋਲਣ ਦਾ ਡਰ ਹੈ, ਗਾਇਬ।
ਜੀ।
ਰਸ਼ੀਆ 'ਚ ਫਲਾਣੇ ਨੇ ਪੂਤਨ ਦੀ ਆਲੋਚਨਾ ਕੀਤੀ, ਉਹ ਜੀ ਫਲਾਣੇ ਹੋਟਲ ਦੀ ਬਾਲਕੋਨੀ 'ਚ ਲਮਕਿਆ ਮਿਲਿਆ, ਫਲਾਣਾ ਫਲਾਣੇ। ਅਰੇ ਕੈਸਾ ਮਾਹੌਲ ਹੈ ਯਾਰ! ਰਜੀਵ ਕੁਮਾਰ ਉਹ ਨਹੀਂ ਲੱਭ ਰਿਹਾ, ਧਨਖੜ ਉਹ ਨਹੀਂ ਲੱਭ ਰਿਹਾ। ਇਹ ਚਾਈਨਾ ਮਾਡਲ ਆ ਗਿਆ ਕਿ ਇੰਡੀਆ 'ਚ?
ਬਸ ਇਹੀ ਹੈ, ਪਰ ਚਲੋ ਕੋਈ ਨਹੀਂ, ਇੱਕ ਨਵੇਂ ਉਪ ਰਾਸ਼ਟਰਪਤੀ ਦੇ ਜਲਦੀ ਮਿਲ ਜਾਣੇ ਆ ਬਈ ਆਪਾਂ ਨੂੰ। ਤੇ ਉਹ ਹੁਣ ਚਲੇ ਗਏ, ਅਸਤੀਫਾ ਹੋ ਗਿਆ ਤੇ ਬਈ ਅਗਲੇ ਦੀ ਨਿੱਜੀ ਜ਼ਿੰਦਗੀ ਹੈ, ਅਗਲੇ ਦੇ ਆਪਣੇ ਘਰ ਵਿਹਾਰ ਨੇ।